ਅਸੀਂ ਸੋਚ ਵੀ ਨਹੀਂ ਸਕਦੇ ਕਿ ਪੰਜਾਬ ਦੇ ਵਿੱਚ ਵੀ ਲੋਕ ਜਿਹੜੇ ਆ ਸੰਗਲਾਂ ਦੇ ਨਾਲ ਬੰਨ੍ਹ ਕੇ ਘਰਾਂ 'ਚ ਰੱਖੇ। ਪਹਿਲਾਂ ਲੋਕੀ ਕਹਿੰਦੇ ਸੀ ਤੂੰ ਹੂੰ ਉਹ ਕਹਿੰਦੇ ਕਸਰ ਹੋ ਗਈ।
ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਸਾਨੂੰ depression ਹੈ। ਬਸ।
ਨਹੀਂ ਬਿਲਕੁਲ, ਮੈਂ ਕੁਝ ਆਸ਼ਰਮਾਂ 'ਚ ਜਾ ਕੇ ਦੇਖਿਆ, ਲੋਕੀ ਜਿਹੜੇ ਆ ਉਹ depression ਤੋਂ ਬਾਅਦ ਪਾਗਲਪਨ ਵਾਲੀ ਉਹਨਾਂ ਦੀ ਸਥਿਤੀ ਹੋ ਚੁੱਕੀ ਆ।
ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਸੋਚ ਵੀ ਨਹੀਂ ਸਕਦੇ ਕਿ ਪੰਜਾਬ ਦੇ ਵਿੱਚ ਵੀ ਲੋਕ ਜਿਹੜੇ ਆ ਸੰਗਲਾਂ ਦੇ ਨਾਲ ਬੰਨ੍ਹ ਕੇ ਘਰਾਂ 'ਚ ਰੱਖੇ ਹੋਏ ਨੇ, ਕਿਉਂਕਿ ਸਮੇਂ ਸਿਰ ਇਲਾਜ ਨਹੀਂ ਹੋਇਆ ਉਹਨਾਂ ਦਾ।
ਦੇ ਦੇਖੋ, ਇਹ ਜਿਹੜਾ ਕਨਸੈਪਟ ਹੈ ਨਾ, ਇਹ ਪੰਜਾਬ 'ਚ ਪਤਾ ਹੀ ਨਹੀਂ ਸੀ ਲੋਕਾਂ ਨੂੰ ਵੀ Counselling ਹੁੰਦੀ ਕੀ ਹੈ।
ਹਾਂਜੀ। ਪਹਿਲਾਂ ਲੋਕੀ ਕਹਿੰਦੇ ਸੀ ਤੂੰ ਹੂੰ ਉਹ ਕਹਿੰਦੇ ਕਸਰ ਹੋ ਗਈ।
ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਸਾਨੂੰ depression ਹੈ। ਬਸ।
ਹਾਂ, ਇਹ ਚੀਜ਼ ਕਹਿੰਦੇ ਸੀ।
ਮੇਰੇ ਕੋਲ ਇੰਨੇ ਪੇਸ਼ੈਂਟ ਹੈ ਬਾਹਰਲੇ ਜਿਹੜੇ ਕਹਿੰਦੇ ਅਸੀਂ ਢਾਈ ਲੱਖ ਰੁਪਏ ਇੱਕ ਬਾਬੇ ਨੂੰ ਦਿੱਤਾ, ਪੰਜਾਹ ਇੱਕ ਨੂੰ ਦਿੱਤਾ, ਉਪਾਅ ਕਰਾਉਣ ਵਾਸਤੇ ਲੱਖ ਇੱਕ ਨੂੰ ਦਿੱਤਾ, ਵੀ ਮੈਨੂੰ ਕਿਸੇ ਨੇ ਕੁਝ ਕਰਾਤਾ, ਮੈਨੂੰ ਕਸਰ ਹੋ ਗਈ।
ਹੂੰ। ਹੂੰ।
ਜਦ ਕਿ ਐਂਗਜ਼ਾਇਟੀ ਦੇ ਬਹੁਤ ਕਾਰਨ, ਘਬਰਾਹਟ ਦੇ ਬਹੁਤ ਕਾਰਨ ਜਾਂ ਤੁਹਾਡੇ ਐਸਿਡ ਬਣਦਾ ਜਾਂ ਤੁਸੀਂ ਸਟ੍ਰੈਸ ਲੈ ਰਹੇ, ਬਾਰ-ਬਾਰ ਸੋਚੀ ਜਾਂਦੇ ਗੱਲਾਂ।
ਹੂੰ। ਜੀ। ਹੂੰ।
ਫਿਰ ਲੋਕਾਂ ਨੂੰ ਇੱਕ ਇੱਕ ਵੀਡੀਓ 'ਚ ਸਮਝਾਉਣਾ ਸ਼ੁਰੂ ਕਰਿਆ, ਭਾਈ ਇਹ ਕਸਰ ਨਹੀਂ ਹੈਗੀ, ਇਹ ਕੀਤਾ ਕਰਾਇਆ ਨਹੀਂ ਹੈਗਾ, ਤੁਹਾਡੇ ਆਪਣੇ ਬਾਡੀ ਦਾ ਮੈਕੈਨਿਜ਼ਮ ਨਹੀਂ ਠੀਕ ਹੈਗਾ।
ਹੂੰ। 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 ਹਾਂ।
ਇਹ ਸੌਖੇ ਤਰੀਕਿਆਂ ਨਾਲ ਠੀਕ ਕਰਨਾ, ਤੁਸੀਂ ਹੱਸੋ, ਤੁਸੀਂ ਨੱਚੋ, ਤੁਸੀਂ ਸੈਰ ਕਰੋ, ਤੁਸੀਂ ਆਪਣੇ ਪਾਰਟਨਰ ਨਾਲ ਵਧੀਆ ਗੱਲਬਾਤ ਕਰੋ, ਇੰਨੇ 'ਚ ਤੁਹਾਡੀ ਸਾਰੀ ਬਾਡੀ ਦਾ ਮੈਕੈਨਿਜ਼ਮ ਠੀਕ ਹੋ ਜਾਊਗਾ।
ਹੂੰ। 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 ਜੀ।
ਹੁਣ ਇੰਨਾ ਸੌਖਾ ਢੰਗ ਦੱਸਣਾ ਤੇ ਅਗਲਾ ਕਹਿੰਦਾ ਲੈ ਇਹਦੇ ਨਾਲ ਕੀ ਹੋਣਾ।
ਹੂੰ।
ਫਿਰ ਤਾਂ ਇਵੈਂਟ ਸ਼ੁਰੂ ਕਰੇ ਆ ਵੀ ਇੱਥੇ ਆਓ, ਤੁਹਾਡੇ ਤੋਂ ਮੈਂ ਪ੍ਰੈਕਟੀਕਲ ਕਰਾਵਾਂਗਾ, ਤੁਸੀਂ ਆਪ ਕਹੋਗੇ ਰਣਦੀਪ ਸਰ ਬਹੁਤ ਫਰਕ ਪਿਆ।
ਹਾਂ, ਪਰ ਜਿਹੜਾ ਠੀਕ ਹੁੰਦਾ। ਹੂੰ। ਹਾਂ।
ਕੱਲੇ ਨੇ ਕੱਲੇ ਗੱਲਾਂ ਨਾਲ ਨਹੀਂ ਆਪਾਂ ਕੁਝ ਕਰਨਾ, ਆਪਾਂ ਤਾਂ ਪ੍ਰੈਕਟੀਕਲ ਕਰਾਉਣੀਆਂ ਸਾਰੀਆਂ ਗੱਲਾਂ।
ਹੂੰ।
ਤਾਂ ਪਿਛਲੇ ਪੰਜਾਹ ਸਾਲਾਂ ਤੋਂ ਸੁਣਦੇ ਆ ਰਹੇ ਹਾਂ, ਐਦਾਂ ਨਹੀਂ ਐਦਾਂ, ਐਦਾਂ ਨਹੀਂ ਐਦਾਂ।
ਹੂੰ। ਹੂੰ।
ਹੁਣ ਕਰਨ ਦਾ ਸਮਾਂ ਆ ਗਿਆ, ਸਮਾਂ ਲੰਘ ਗਿਆ ਉਹ।
ਹੂੰ। ਬਿਲਕੁਲ। ਤੁਸੀਂ ਅ, ਦੋ ਚੀਜ਼ਾਂ ਨੇ।